ਹੈਲੋ ਦੋਸਤੋ, Surjit Tumbar ਦੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਆਦਾਬ, ਨਮਸਤੇ। ਰੰਗ ਪੰਜਾਬ ਦੇ ਚੈਨਲ ਦੇ ਉੱਤੇ ਤੁਹਾਡਾ ਸਾਰਿਆਂ ਦਾ ਸਵਾਗਤ। ਬਹੁਤ ਬਹੁਤ ਸ਼ੁਕਰੀਆ ਇਸ ਵੀਡੀਓ ਰਾਹੀਂ ਮੈਂ ਕਰਦੀ ਹਾਂ। ਤੁਸੀਂ ਬਹੁਤ ਪਿਆਰ ਦੇ ਰਹੇ ਹੋ, ਭਰਵਾਂ ਹੁੰਗਾਰਾ ਮੈਨੂੰ ਮਿਲ ਰਿਹਾ। ਤੇ ਜਿਹੜੇ ਕਮੈਂਟ ਕਰਦੇ ਆ ਉਹਨਾਂ ਦਾ ਵੀ ਬਹੁਤ ਬਹੁਤ ਸ਼ੁਕਰੀਆ, ਨਹੀਂ ਕਰਦੇ ਤਾਂ ਵੀਡੀਓ ਦੇਖ ਕੇ ਇੱਦਾਂ ਛੱਡ ਦਿੰਦੇ ਆ, ਉਹਨਾਂ ਦਾ ਵੀ ਸ਼ੁਕਰੀਆ। ਮੈਂ ਇੱਕ ਤੁਹਾਨੂੰ ਬਹੁਤ ਪੁਰਾਣਾ ਲੋਕ ਗੀਤ ਸੁਣਾਉਂਦੀ ਹਾਂ, ਜੇ ਇੱਕ ਧੀ ਦੀ ਮਾਪਿਆਂ ਪ੍ਰਤੀ ਇੱਕ ਤਾਂਘ, ਮਾਂ ਨਾਲ ਮੋਹ ਦੱਸਿਆ। ਸੁਣੋ, ਉਮੀਦ ਹੈ ਪਸੰਦ ਆਏਗਾ। ਪਸੰਦ ਆਏ ਤਾਂ ਜ਼ਰੂਰ ਕਮੈਂਟ ਕਰਕੇ ਦੱਸਿਆ ਜੇ। ਪਲੀਜ਼ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ, ਲਾਈਕ ਤੇ ਕਮੈਂਟ ਕਰ ਦਿਆ ਕਰੋ। ਬਾਬਲ ਨੇ ਸੱਦੀਆਂ ਧੀਆਂ ਚਿੱਠੀਆਂ ਭੇਜ ਕੇ, ਬਾਬਲ ਨੇ ਸੱਦੀਆਂ ਧੀਆਂ ਚਿੱਠੀਆਂ ਭੇਜ ਕੇ, ਅਮੜੀ ਨੂੰ ਚਾਅ ਚੜ੍ਹ ਜਾਂਦਾ ਧੀਆਂ ਵੱਲ ਦੇਖ ਕੇ, ਅਮੜੀ ਨੂੰ ਚਾਅ ਚੜ੍ਹ ਜਾਂਦਾ ਧੀਆਂ ਵੱਲ ਦੇਖ ਕੇ, ਬਾਬਲ ਨੇ ਸੱਦੀਆਂ ਧੀਆਂ। ਬਾਬਲ ਦੇ ਵਿਹੜੇ ਠੰਡੀਆਂ ਪਿੱਪਲਾਂ ਦੀਆਂ ਛਾਵਾਂ, ਬਾਬਲ ਦੇ ਵਿਹੜੇ ਠੰਡੀਆਂ ਪਿੱਪਲਾਂ ਦੀਆਂ ਛਾਵਾਂ, ਝਿੜਕਣ ਜੇ ਸੱਸਾਂ ਗਲ ਨਾਲ ਲਾਉਂਦੀਆਂ ਮਾਵਾਂ, ਝਿੜਕਣ ਜੇ ਸੱਸਾਂ ਗਲ ਨਾਲ ਲਾਉਂਦੀਆਂ ਮਾਵਾਂ, ਬਾਬਲ ਦੇ ਵਿਹੜੇ ਪਿੱਪਲੀ, ਬਾਬਲ ਦੇ ਵਿਹੜੇ ਅਸਾਂ ਝੂਟੀਆਂ ਸੀ ਪੀਂਘਾਂ, ਬਾਬਲ ਦੇ ਵਿਹੜੇ ਅਸਾਂ ਝੂਟੀਆਂ ਸੀ ਪੀਂਘਾਂ, ਸਹੁਰੇ ਘਰ ਉੱਡੀਆਂ ਸਾਡੇ ਨੈਣਾਂ ਦੀਆਂ ਨੀਂਦਾਂ, ਸਹੁਰੇ ਘਰ ਉੱਡੀਆਂ ਸਾਡੀਆਂ ਨੈਣਾਂ ਦੀਆਂ ਨੀਂਦਾਂ, ਬਾਬਲ ਦੇ ਵਿਹੜੇ ਅਸਾਂ।
ਭੈਣਾਂ ਨੂੰ ਸੱਦਿਆ ਵੀਰੇ ਚਿੱਠੀਆਂ ਭੇਜ ਕੇ, ਭੈਣਾਂ ਨੂੰ ਸੱਦਿਆ ਵੀਰੇ ਚਿੱਠੀਆਂ ਭੇਜ ਕੇ, ਭਾਬੋ ਦੇ ਮੱਥੇ ਤਿਊੜੀ ਨਣਦਾਂ ਨੂੰ ਦੇਖ ਕੇ, ਭਾਬੋ ਦੇ ਮੱਥੇ ਤਿਊੜੀ ਨਣਦਾਂ ਨੂੰ ਦੇਖ ਕੇ। ਵੀਰੇ ਨੇ ਸੱਦੀਆਂ ਭੈਣਾਂ। ਚੱਕਦੇ ਨੀ ਭਾਬੋ ਚਰਖਾ, ਚੱਕਦੇ ਨੀ ਪੂਣੀਆਂ, ਚੱਕਦੇ ਨੀ ਭਾਬੋ ਚਰਖਾ, ਚੱਕਦੇ ਨੀ ਪੂਣੀਆਂ, ਤੇਰੇ ਘਰ ਆਈਆਂ ਅੱਜ ਨਣਦਾਂ ਪਰਾਉਣੀਆਂ, ਤੇਰੇ ਘਰ ਆਈਆਂ ਅੱਜ ਨਣਦਾਂ ਪਰਾਉਣੀਆਂ, ਚੱਕਦੇ ਨੀ ਭਾਬੋ ਚਰਖਾ। ਸਾਉਣ ਮਹੀਨੇ ਸੁੱਕਣੇ ਪਾਉਨੀ ਆਂ ਖੇਸ ਵੇ, ਸਾਉਣ ਮਹੀਨੇ ਸੁੱਕਣੇ ਪਾਉਨੀ ਆਂ ਖੇਸ ਵੇ, ਸਾਡਾ ਮਨ ਲੋਚੇ ਵੀਰਾ ਅਮੜੀ ਦਾ ਦੇਸ਼ ਵੇ, ਸਾਡਾ ਮਨ ਲੋਚੇ ਵੀਰਾ ਅਮੜੀ ਦਾ ਦੇਸ਼ ਵੇ, ਸਾਉਣ ਮਹੀਨੇ ਸੁੱਕਣੇ, ਸਾਉਣ ਮਹੀਨੇ ਸੁੱਕਣੇ ਪਾਵਾਂ ਦੁਸ਼ਾਲੇ, ਸਾਉਣ ਮਹੀਨੇ ਸੁੱਕਣੇ ਪਾਵਾਂ ਦੁਸ਼ਾਲੇ। ਨਹੀਂਓ ਨਹੀਂਓ ਜੇ ਮਿਲਦਾ ਲਾਡ ਵੀਰਾ ਅੰਮਾਂ ਦੇ ਜਾਏ, ਨਹੀਂਓ ਜੇ ਮਿਲਦਾ ਲਾਡ ਵੀਰ ਅੰਮਾਂ ਦੇ ਜਾਏ, ਸਾਉਣ ਮਹੀਨੇ ਸੁੱਕਣੇ, ਸਾਉਣ ਮਹੀਨੇ ਸੁੱਕਣੇ ਪਾਵਾਂ ਰਜਾਈਆਂ, ਸਾਉਣ ਮਹੀਨੇ ਸੁੱਕਣੇ ਪਾਵਾਂ ਰਜਾਈਆਂ, ਝਿੜਕੀਂ ਨਾ ਭਾਬੋ ਅਸੀਂ ਤੇਰੇ ਸਹੁਰੇ ਦੀਆਂ ਜਾਈਆਂ, ਝਿੜਕੀਂ ਨਾ ਭਾਬੋ ਅਸੀਂ ਤੇਰੇ ਸਹੁਰੇ ਦੀਆਂ ਜਾਈਆਂ, ਸਾਉਣ ਮਹੀਨੇ ਸੁੱਕਣੇ। ਬਾਬਲ ਨੇ ਸੱਦੀਆਂ ਧੀਆਂ ਚਿੱਠੀਆਂ ਭੇਜ ਕੇ, ਬਾਬਲ ਨੇ ਸੱਦੀਆਂ ਧੀਆਂ ਚਿੱਠੀਆਂ ਭੇਜ ਕੇ, ਮਾਂ ਮਾਤਾ ਨੂੰ ਚਾਅ ਚੜ੍ਹ ਜਾਂਦਾ ਧੀਆਂ ਵੱਲ ਦੇਖ ਕੇ, ਮਾਤਾ ਨੂੰ ਚਾਅ ਚੜ੍ਹ ਜਾਂਦਾ ਧੀਆਂ ਨੂੰ ਦੇਖ ਕੇ, ਚੁੱਕਦੇ ਨੀ ਭਾਬੋ ਚਰਖਾ, ਚੁੱਕਦੇ ਨੀ ਪੂਣੀਆਂ, ਚੁੱਕਦੇ ਨੀ ਭਾਬੋ ਚਰਖਾ, ਚੁੱਕਦੇ ਨੀ ਪੂਣੀਆਂ, ਤੇਰੇ ਘਰ ਆਈਆਂ ਅੱਜ ਨਣਦਾਂ ਪਰੌਣੀਆਂ, ਤੇਰੇ ਘਰ ਆਈਆਂ ਅੱਜ ਨਣਦਾਂ ਪਰੌਣੀਆਂ, ਚੁੱਕਦੇ ਨੀ ਭਾਬੋ ਚਰਖਾ। ਸਾਉਣ ਮਹੀਨੇ ਸੁੱਕਣੇ ਪਾਉਣੀ ਦੁਸ਼ਾਲੇ, ਸਾਉਣ ਮਹੀਨੇ ਸੁੱਕਣੇ ਪਾਉਣੀ ਦੁਸ਼ਾਲੇ, ਭਾਲੇ ਨਾ ਮਿਲਦਾ ਵੀਰਾ ਮਾਂ ਦਾ ਏ ਲਾੜੇ, ਭਾਲੇ ਨਾ ਮਿਲਦਾ ਵੀਰਾ ਮਾਂ ਦਾ ਏ ਲਾੜੇ, ਸਾਉਣ ਮਹੀਨੇ ਸੁੱਕਣੇ, ਸਾਉਣ ਮਹੀਨੇ ਸੁੱਕਣੇ, ਸਾਉਣ ਮਹੀਨੇ ਸੁੱਕਣੇ। ਦੋਸਤੋ, ਇਹ ਮੇਰਾ ਛੋਟਾ ਜਿਹਾ ਗੀਤ ਜੇ ਤੁਹਾਨੂੰ ਪਸੰਦ ਆਇਆ, ਜ਼ਰੂਰ ਕਮੈਂਟ ਕਰਕੇ ਦੱਸਿਓ ਮੇਰੀ ਛੋਟੀ ਜਿਹੀ ਕੋਸ਼ਿਸ਼ ਕੈਸੀ ਲੱਗੀ ਤੁਹਾਨੂੰ। ਹਮੇਸ਼ਾ ਮੇਰੀ ਕੋਸ਼ਿਸ਼ ਰਹਿੰਦੀ ਆ ਕਿ ਜਿਹੜੇ ਮੂੰਹੋਂ ਮੂੰਹ ਚੱਲਦੇ ਆ ਰਹੇ ਆ ਗੀਤ, ਜੋ ਕਿਤਾਬਾਂ ਵਿੱਚ ਨਹੀਂ ਹੈ, ਜੋ ਕਿਤੇ ਨਹੀਂ ਮਿਲਦੇ, ਇਹ ਨਹੀਂ ਪਤਾ ਕਿਹਨਾਂ ਲਿਖੇ ਆ, ਕਿਸ ਤਰ੍ਹਾਂ ਬਣੇ ਆ, ਇਹ ਤੁਹਾਨੂੰ ਬਹੁਤ ਘੱਟ ਸੁਣਨ ਨੂੰ ਮਿਲ ਮਿਲਣਗੇ। ਅਤੇ ਜ਼ਰੂਰ ਜ਼ਰੂਰ ਥੋੜ੍ਹਾ ਜਿਹਾ ਤੁਸੀਂ ਹੌਸਲਾ ਅਫਜ਼ਾਈ ਜ਼ਰੂਰ ਕਰਿਆ ਕਰੋ। ਕੋਸ਼ਿਸ਼ ਮੇਰੀ ਇਹ ਹੈ ਕਿ ਇਹ ਵਿਰਸਾ ਜਿੰਦਾ ਰਹੇ। Thank you. Video ਦੇਖਣ ਵਾਸਤੇ ਸ਼ੁਕਰੀਆ ਬਹੁਤ ਬਹੁਤ। ਜਿਉਂਦੇ ਵਸਦੇ ਰਹੋ।